ਰਾਹੁਲ ਗਾਂਧੀ ਕਹਿੰਦੇ ਕਿ ਇਹ ਤਾਂ ਮੋਦੀ ਮੀਡੀਆ ਪੋਲ ਨੇ।
Exit Poll ਨੂੰ ਲੈ ਕੇ ਡਾਕਟਰ ਧਰਮਵੀਰ ਗਾਂਧੀ ਨੇ ਵੀ ਕਹਿ ਦਿੱਤਾ ਹੈ, ਕਹਿੰਦੇ ਲੋਕ ਸਭਾ ਦੇ Exit Poll ਭਾਜਪਾ ਵੱਲੋਂ ਸਪਾਂਸਰਡ ਨੇ। Exit Poll ਦੇ ਅੰਕੜੇ ਨਤੀਜਿਆਂ ਦੀ ਦਿਸ਼ਾ ਤੈਅ ਕਰਨਗੇ, ਇਹ ਕਹਿਣਾ ਹੈ ਜੀ ਇਹਨਾਂ ਦਾ, ਭਾਜਪਾ ਵਾਲਿਆਂ ਦਾ, ਅਨਿਲ ਵਿਜ ਹੋਰਾਂ ਦਾ। ਹਵਾਲਾ ਚੰਡੀਗੜ੍ਹ ਦੇ ਮੇਅਰ ਵਾਲੀ ਚੋਣ ਦਾ ਵੀ ਦਿੱਤਾ ਹੈ, ਕਹਿੰਦੇ ਉਹਨੂੰ ਲੈ ਕੇ ਲੋਕਾਂ 'ਚ ਗੁੱਸਾ ਸੀਗਾ, ਇਸ ਕਰਕੇ ਅਜਿਹੀ ਕੋਈ ਧਾਂਦਲੀ ਨਹੀਂ ਹੋਈ। ਪਰ ਹੁਣ ਦੂਜੇ ਪਾਸੇ ਪੋਲ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਹ ਵਸਾਇਆ ਜਾ ਰਿਹਾ ਹੈ ਕਿ BJP ਦੀ ਸਰਕਾਰ ਆ ਰਹੀ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਜੋ ਵੀ ਉਹ ਕਰਨਗੇ ਉਹ ਇਹਦੇ ਵਿੱਚ ਸਾਰਾ ਲੁਕ ਜੂਗਾ, ਵੀ ਮੀਡੀਆ ਨੇ ਕਹਿ ਹੀ ਦਿੱਤਾ ਸੀਗਾ ਕਿ BJP ਦੀ ਸਰਕਾਰ ਬਣ ਰਹੀ ਹੈ।
ਜਿੰਨੇ Exit Poll ਸੀ ਉਹਨਾਂ ਚੋਂ ਬਹੁ ਗਿਣਤੀ ਨੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ ਸੀ ਔਰ ਇਹ ਕਹਿੰਦੇ ਸੀ ਕਿ ਜਿਹੜੀ ਤ੍ਰਿਣਮੂਲ ਕਾਂਗਰਸ ਹੈ ਮਮਤਾ ਬੈਨਰਜੀ ਵਾਲੀ, ਇਹ ਤਾਂ ਸਿਮਟ ਕੇ ਰਹਿ ਜਾਏਗੀ।
ਹੂੰ ਹੂੰ
ਕਾਂਗਰਸ ਪਾਰਟੀ ਦਾ ਜਿਹੜਾ ਇੰਡੀਆ ਗੱਠਜੋੜ ਹੈ 26-27 ਪਾਰਟੀਆਂ ਦਾ, ਉਹਨਾਂ ਦਾ ਦੋਸ਼ ਵੀ ਇਹੀ ਹੈ ਕਿ ਇਹ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਸਪਾਂਸਰ ਕੀਤਾ ਵਾ ਹੈ।
ਹੂੰ
ਇੱਕ ਹੋਰ ਆਗੂ ਨੇ ਬੜੀ ਵਧੀਆ ਗੱਲ ਦੱਸੀ, ਉਹ ਕਹਿੰਦਾ ਜੀ ਮੰਨ ਲਓ ਜੇ ਸਰਕਾਰ ਬਦਲ ਗਈ, ਜੇ ਆਗੂ ਨਹੀਂ ਮਾਹਰ ਆ, ਜਿੰਨਾ ਇਹ ਪਿੰਜਰੇ ਦੇ ਤੋਤੇ ਨੇ ਇਹ ਸਭ ਤੋਂ ਪਹਿਲਾਂ ਉੱਥੇ ਜਾ ਖੜਨਗੇ।
ਜੀ ਹੂੰ ਹੂੰ ਜੀ। Exit Poll ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜ ਗਈਆਂ ਨੇ। Exit Poll ਨੂੰ ਲੈ ਕੇ ਤਾਂ ਪ੍ਰਤਾਪ ਸਿੰਘ ਬਾਜਵਾ, ਜੋ ਵਿਰੋਧੀ ਧਿਰ ਦੇ ਆਗੂ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ, ਉਹਨਾਂ ਨੇ ਤਾਂ ਬਹੁਤ ਵੱਡੀ ਇੱਕ ਲੰਮੀ ਚੌੜੀ ਪੋਸਟ ਪਾ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਹੈ ਕਿ ਇਹ ਜਿਹੜੇ Exit Poll ਨੇ ਉਹ ਸਾਰਾ ਕੁਝ ਪ੍ਰਭਾਵਿਤ ਕਰਨ ਵਾਸਤੇ ਹੀ ਨੇ। ਇਹ ਕਹਿੰਦੇ ਪਹਿਲਾਂ ਤਿਆਰ ਹੋ ਗਏ ਸੀਗੇ ਤੇ ਭਾਜਪਾ ਨੇ ਇਹ ਸਾਰਾ ਕੁਝ ਕੀਤਾ ਹੈ ਤੇ ਇਹ ਜਿਹੜੇ Exit Poll ਨੇ ਹੁਣ ਪ੍ਰਸਾਰਿਤ ਕਰ ਦਿੱਤੇ ਗਏ ਨੇ। ਹਾਲਾਂਕਿ ਇਹਨਾਂ ਦਾ ਸੱਚ ਕੁਝ ਨਹੀਂ ਹੈਗਾ, ਇੰਡੀਆ ਗੱਠਜੋੜ ਜਿੱਤ ਰਿਹਾ ਹੈ, ਪਰ ਫਿਰ ਵੀ ਇੰਡੀਆ ਗੱਠਜੋੜ ਦੇ ਉਮੀਦਵਾਰਾਂ ਨੂੰ ਤੇ ਵਰਕਰਾਂ ਨੂੰ ਇਹੀ ਹੈ ਕਿ ਸ਼ਾਂਤੀ ਬਣਾਈ ਰੱਖਿਓ, ਸਾਰਾ ਕੁਝ ਸਹੀ ਹੋ ਜਾਏਗਾ ਤੇ ਜਦੋਂ ਤੱਕ ਜਿੱਤ ਦਾ ਸਰਟੀਫਿਕੇਟ ਤੁਹਾਡੇ ਹੱਥ ਦੇ ਵਿੱਚ ਨਹੀਂ ਆਉਂਦਾ ਉਦੋਂ ਤੱਕ ਤੁਸੀਂ ਕੋਈ ਵੀ ਜਸ਼ਨ ਨਹੀਂ ਮਨਾਉਣਾ। ਤੇ ਉਹਨਾਂ ਨੇ ਹਵਾਲਾ ਚੰਡੀਗੜ੍ਹ ਦੇ ਮੇਅਰ ਵਾਲੀ ਚੋਣ ਦਾ ਵੀ ਦਿੱਤਾ ਹੈ, ਕਹਿੰਦੇ ਉਹਨੂੰ ਲੈ ਕੇ ਲੋਕਾਂ 'ਚ ਗੁੱਸਾ ਸੀਗਾ, ਇਸ ਕਰਕੇ ਅਜਿਹੀ ਕੋਈ ਧਾਂਦਲੀ ਨਹੀਂ ਹੋਈ। ਪਰ ਹੁਣ ਦੂਜੇ ਪਾਸੇ ਪੋਲ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਹ ਵਸਾਇਆ ਜਾ ਰਿਹਾ ਹੈ ਕਿ BJP ਦੀ ਸਰਕਾਰ ਆ ਰਹੀ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਜੋ ਵੀ ਉਹ ਕਰਨਗੇ ਉਹ ਇਹਦੇ ਵਿੱਚ ਸਾਰਾ ਲੁਕ ਜੂਗਾ, ਵੀ ਮੀਡੀਆ ਨੇ ਕਹਿ ਹੀ ਦਿੱਤਾ ਸੀਗਾ ਕਿ BJP ਦੀ ਸਰਕਾਰ ਬਣ ਰਹੀ ਹੈ।
ਦੇਖੋ ਬਾਜਵਾ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹ ਗੱਲ ਤਾਂ ਠੀਕ ਹੈ।
ਹੂੰ
ਹਾਕਮ ਧਿਰ ਜਿਹੜੀ ਰਾਜ ਕਰਦੀ ਹੁੰਦੀ ਹੈ, ਕੋਈ ਵੀ ਹੋਵੇ, ਉਹਦਾ ਕੁਰਸੀ ਛੱਡਣ ਦਾ ਦਿਲ ਨਹੀਂ ਕਰਦਾ।
ਹੂੰ
ਇਹ ਚੀਜ਼ ਮੈਂ ਜੇ ਉਦਾਹਰਨਾਂ ਦੇ ਤੌਰ ਤੇ ਆਖਾਂ, ਜਿਹੜਾ ਕਿ ਮਮਤਾ ਬੈਨਰਜੀ ਪੱਛਮੀ Bengal ਦੀ ਮੁੱਖ ਮੰਤਰੀ ਨੇ ਵੀ ਕਿਹਾ ਹੈ,
ਹੂੰ ਹੂੰ
ਉਹਨਾਂ ਦਾ ਕਹਿਣਾ ਹੈ ਕਿ 16, 19, 21 ਉਦੋਂ ਵੀ ਤਾਂ Exit Poll ਸਾਰੇ ਦੇ ਸਾਰੇ ਕੀ ਕਰਦੇ ਸੀ?
ਹੂੰ
ਇਹਨਾਂ ਨੂੰ ਜਿਤਾ ਰਹੇ ਸੀ।
ਹੂੰ
2004 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ Exit Poll ਅਟਲ ਬਿਹਾਰੀ ਵਾਜਪਾਈ ਭਾਰਤੀ ਜਨਤਾ ਪਾਰਟੀ ਨੂੰ ਜਿਤਾ ਰਹੇ ਸਨ।
ਹੂੰ ਹੂੰ
ਹੋਇਆ ਕੀ? ਡਾਕਟਰ ਮਨਮੋਹਨ ਸਿੰਘ ਦੀ ਕਾਂਗਰਸ ਦੀ ਸਰਕਾਰ ਬਣ ਗਈ,
ਹੂੰ
ਯੂਪੀਏ ਬਣ ਗਿਆ। ਚਲੋ ਤੁਸੀਂ ਆ ਜਾਓ ਹੁਣ ਪੱਛਮੀ Bengal ਵਾਲੇ ਤੇ।
ਹੂੰ
ਜਦੋਂ 21 ਦੇ ਵਿੱਚ ਪੱਛਮੀ Bengal ਦੇ ਵਿੱਚ ਵੋਟਾਂ ਪਈਆਂ, ਜਿੰਨੇ Exit Poll ਸੀ ਉਹਨਾਂ ਚੋਂ ਬਹੁ ਗਿਣਤੀ ਨੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ ਸੀ।
ਹੂੰ
ਔਰ ਇਹ ਕਹਿੰਦੇ ਸੀ ਕਿ ਜਿਹੜੀ ਤ੍ਰਿਣਮੂਲ ਕਾਂਗਰਸ ਹੈ ਮਮਤਾ ਬੈਨਰਜੀ ਵਾਲੀ, ਇਹ ਤਾਂ ਸਿਮਟ ਕੇ ਰਹਿ ਜਾਏਗੀ।
ਹੂੰ
ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਇਹਦੇ ਸੱਟ ਵੱਜੀ ਸੀ, ਵੀਲ ਚੇਅਰ ਤੇ ਆਉਂਦੀ ਸੀ, ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਕੀ ਕਹਿੰਦੇ ਸੀ?
ਹੂੰ
ਦੀਦੀ ਆਓ ਦੀਦੀ, ਇਸ ਤਰ੍ਹਾਂ ਦੀ ਭਾਸ਼ਾ ਹੀ ਵਰਤੀ ਗਈ ਸੀ।
ਹੂੰ
ਔਰ ਇਹ ਸੁਪਨਾ ਰਾਜ ਕਰਨ ਦਾ ਲੈ ਰਹੀ ਹੈ, ਇਹ ਤਾਂ ਦੂਹਰੇ ਅੰਕੜੇ ਤੇ ਸਿਮਟ ਜਾਣਗੇ। ਹੋਇਆ ਕੀ? ਮਮਤਾ ਬੈਨਰਜੀ ਤੀਸਰੇ ਡਿਜਿਟ ਤੇ ਚਲੀ ਗਈ ਤੇ ਭਾਰਤੀ ਜਨਤਾ ਪਾਰਟੀ ਤੀਹਰਾ ਅੰਕੜਾ ਤਾਂ ਦੂਰ ਰਹੋ, ਦੂਹਰੇ ਅੰਕੜੇ ਦੇ ਵਿੱਚ ਵੀ 70 ਦੇ ਲਗਭਗ ਜਾ ਰਹੀ। ਕੀ ਬਣਿਆ? ਇਹ ਅੰਕੜੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਦੋਸ਼ ਲਾਏ ਆ, ਇਹ ਕਈਆਂ ਹੋਰਾਂ ਨੇ ਵੀ ਲਾਏ ਆ, ਕਈ ਮਾਹਰ ਵੀ ਕਹਿ ਰਹੇ ਆ ਕਿ ਇਹ ਤਾਂ ਪਹਿਲਾਂ ਤਿਆਰ ਕਰ ਲਏ ਗਏ ਸੀ।
ਹੂੰ
ਇਹਦੇ ਪਿੱਛੇ ਬੜੀ ਵੱਡੀ ਨੋਟਾਂ ਦੀ ਖੇਡ ਹੈ। ਉਹ ਤਾਂ ਪ੍ਰਧਾਨ ਮੰਤਰੀ ਦਫ਼ਤਰ ਦੇ ਇੱਕ ਬਹੁਤ ਵੱਡੇ ਅਧਿਕਾਰੀ ਤੇ ਵੀ ਦੋਸ਼ ਲਾਉਂਦੇ ਆ ਕਿ ਉਹਨਾਂ ਸਾਰਿਆਂ ਨੇ ਇਹਨੂੰ ਤਿਆਰ ਕੀਤਾ ਤਾਂ ਜੋ ਜਦੋਂ ਨਤੀਜੇ ਆਉਣ ਤਾਂ ਇਹ ਕਿਹਾ ਜਾਵੇ ਤਾਂ ਪਹਿਲਾਂ ਹੀ ਜਾਣਬੁੱਝ ਕੇ ਗਲਤ ਕਰਦੇ ਆ,
ਹੂੰ
ਕਿਉਂਕਿ Exit Poll ਇਹਦੇ ਬਾਰੇ ਕਹਿ ਚੁੱਕੇ ਹੈਗੇ ਕਿ ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਬੰਪਰ ਜਿੱਤ ਹੈ। ਪਰ ਇਹਨਾਂ ਐਗਜ਼ਿਟ ਪੋਲਾਂ ਵਿੱਚ ਵੀ ਜ਼ਮੀਨ ਅਸਮਾਨ ਦਾ ਫਰਕ ਹੈ। ਕੋਈ ਕੁਝ ਕਹਿੰਦਾ, ਕੋਈ 400 ਪਾਰ ਕਹਿੰਦਾ, ਕੋਈ 250 ਕਹਿੰਦਾ, ਕੋਈ ਕੁਝ। ਅਮਰੀਕਨ ਏਜੰਸੀ ਨੇ ਕਹਿਤਾ ਸੀ 275 ਤੋਂ 280 ਇੰਡੀਆ, ਤੇ ਜਿਹੜਾ ਉਹਨਾਂ ਦਾ ਕਹਿਣਾ ਇੰਡੀਆ ਦਾ ਆਪ ਦੀ ਰਿਪੋਰਟ ਕੰਪਾਈਲ ਕਰਕੇ ਕਿ 295 ਤਾਂ ਜਾਵਾਂਗੇ, ਤੇਜਸਵੀ ਯਾਦਵ ਕਹਿੰਦੇ ਨੇ ਕਿ ਅਸੀਂ 300 ਪਾਰ ਕਰ ਜਾਂਗੇ। ਮਸ਼ੀਨਾਂ 'ਚ ਕੀ ਬਣਦਾ ਹੈ, ਅਸਲ ਨਤੀਜਾ ਕੀ ਹੈ? ਤੁਹਾਨੂੰ ਯਾਦ ਹੋਵੇਗਾ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਜਦੋਂ ਨਤੀਜੇ ਆਏ ਇਹ ਤਾਂ ਮਸ਼ੀਨਾਂ ਤੇ ਦੋਸ਼ ਲਾਉਣਗੇ।
ਕਿ ਮਸ਼ੀਨਾਂ 'ਚ ਹੇਰ-ਫੇਰ ਹੋਈ ਹੈ, ਇਹ ਪ੍ਰਧਾਨ ਮੰਤਰੀ ਸਾਹਿਬ ਕਹਿ ਰਹੇ ਸੀ। ਭਾਵ ਵਿਰੋਧੀਆਂ ਦਾ ਦੋਸ਼ ਹੈ ਕਿ ਉਹ ਪਹਿਲਾਂ ਹੀ ਜ਼ਮੀਨ ਤਿਆਰ ਕਰ ਰਹੇ ਆ ਵੀ ਜੇ ਦੋਸ਼ ਲੱਗਣ ਤਾਂ ਉਹਨਾਂ ਦੇ ਨਾਲ ਨਜਿੱਠਣਾ ਕਿਵੇਂ ਹੈ। ਹੁਣ ਬੜਾ ਸਮਾਂ ਤਾਂ ਰਿਹਾ ਨਹੀਂ, 24 ਘੰਟੇ ਤੋਂ ਘੱਟ ਦਾ ਸਮਾਂ ਰਹਿ ਗਿਆ ਜਦੋਂ ਕੱਲ ਇਸ ਵੇਲੇ ਇਹ ਮਸ਼ੀਨਾਂ ਖੁੱਲਣ ਦਾ ਦੌਰ ਸ਼ੁਰੂ ਹੋ ਜਾਏਗਾ ਤੇ 9 ਵਜੇ ਕਹਿ ਸਕਦੇ ਹਾਂ ਕਿ ਨਤੀਜੇ ਆਉਣੇ ਸ਼ੁਰੂ ਹੋ ਜਾਣਗੇ ਸੋ ਅਸਲ ਕੌਣ ਜਿੱਤਿਆ, ਕੌਣ ਨਹੀਂ ਜਿੱਤਿਆ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਨੇ ਕਿਹਨੂੰ ਜਿਤਾਇਆ ਹੈ ਇਹ ਚੀਜ਼ ਆ, ਪਰ ਜੇ ਉਹ ਮੇਲ ਨਾ ਖਾਵੇ ਤਾਂ ਲੋਕਾਂ ਦਾ ਦਿਲ ਵੀ ਬਹੁਤ ਜ਼ਿਆਦਾ ਟੁੱਟਦਾ ਹੈ।
ਜੀ।
ਜੀ
ਜੀ, ਜਿਸ ਤਰ੍ਹਾਂ ਦੇ ਆਪਾਂ Exit Poll ਦੀ ਗੱਲ ਕਰ ਰਹੇ ਹਾਂ ਤਾਂ Exit Poll ਨੂੰ ਲੈ ਕੇ ਡਾਕਟਰ ਧਰਮਵੀਰ ਗਾਂਧੀ ਨੇ ਵੀ ਕਹਿ ਦਿੱਤਾ ਹੈ, ਕਹਿੰਦੇ ਲੋਕ ਸਭਾ ਦੇ Exit Poll ਭਾਜਪਾ ਵੱਲੋਂ ਸਪਾਂਸਰਡ ਨੇ, ਯਾਨੀ ਕਿ ਇਹਨਾਂ ਵੱਲੋਂ ਹੀ ਤਿਆਰ ਕੀਤੇ ਗਏ ਨੇ। Exit Poll ਦੇ ਅੰਕੜੇ ਨਤੀਜਿਆਂ ਦੀ ਦਿਸ਼ਾ ਤੈਅ ਕਰਨਗੇ, ਇਹ ਕਹਿਣਾ ਹੈ ਜੀ ਇਹਨਾਂ ਦਾ, ਭਾਜਪਾ ਵਾਲਿਆਂ ਦਾ, ਅਨਿਲ ਵਿਜ ਹੋਰਾਂ ਦਾ। ਤੇ ਚੋਣ ਨਤੀਜੇ ਜਾਂ ਜਿਹੜੇ Exit Poll ਦਾ ਕਹਿੰਦੇ ਵਹਿਮ ਨਿਕਲ ਜਾਊਗਾ ਵੀ ਕੀ ਕੁਝ ਚੱਲ ਰਿਹਾ ਹੈ। ਜਸਵੀਰ ਸਿੰਘ ਗੜੀ ਹੋਰੀ ਕਹਿੰਦੇ ਨੇ ਜ਼ਮੀਨੀ ਹਕੀਕਤ ਨਾਲ ਮੇਲ ਨਹੀਂ ਖਾਂਦੇ Exit Poll, ਮਮਤਾ ਬੈਨਰਜੀ ਦਾ ਕਹਿਣਾ ਹੈ। ਪ੍ਰਤਾਪ ਸਿੰਘ ਬਾਜਵਾ ਦਾ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਤੇ ਇਸ ਤੋਂ ਇਲਾਵਾ Exit Poll ਨਹੀਂ ਕਹਿੰਦੇ ਮੋਦੀ ਮੀਡੀਆ ਪੋਲ ਨੇ, ਇਹ ਰਾਹੁਲ ਗਾਂਧੀ ਨੇ ਕਹਿ ਦਿੱਤਾ ਹੈ। ਕਹਿੰਦੇ ਪ੍ਰਧਾਨ ਮੰਤਰੀ ਨੇ ਮਨੋਵਿਗਿਆਨਿਕ ਖੇਡ ਖੇਡੇ ਨਹੀਂ, ਖੇਡੀ ਹੈ ਜਿਹੜੀ ਲੋਕਾਂ ਦੇ ਮਨਾਂ ਦੇ ਉੱਤੇ ਪ੍ਰਭਾਵ ਪਾਉਣ ਵਾਸਤੇ। ਤਾਂ ਕੁੱਲ ਮਿਲਾ ਕੇ Exit Poll ਨੂੰ ਲੈ ਕੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਨੇ।
ਦੇਖੋ, ਇਹ ਤਾਂ ਜਿਹੜਾ ਹਾਲਾਂਕਿ ਚੋਣ ਕਮਿਸ਼ਨ ਨੇ ਕਿਹਾ ਸੀ
ਹੂੰ
ਕਿ ਤੁਸੀਂ ਕੋਈ Exit Poll ਨਹੀਂ ਦੇਣਾ, ਪਰ ਚੈਨਲਾਂ ਦੇ ਪੱਤਰਕਾਰ ਹਟੇ।
ਹੂੰ ਹੂੰ
ਕੀ ਮਾਹੌਲ ਲੱਗਦਾ,
ਹੂੰ
ਕਿਹਨੂੰ ਵੋਟ ਪੈਂਦੀ ਲੱਗਦੀ ਹੈ? ਇਹ ਸਾਡਾ ਕਿੱਥੇ ਅਧਿਕਾਰ ਆ ਗਿਆ ਵੀ ਕਿਸੇ ਨੂੰ ਪੁੱਛੀਏ ਤੂੰ ਵੋਟ ਕਿਹਨੂੰ ਪਾ ਕੇ ਆਇਆ?
ਹੂੰ
ਅਗਲੇ ਦੀ ਆਪਣੀ ਮਰਜ਼ੀ ਹੈ, ਉਹਦੀ ਜ਼ਮੀਰ ਦੀ ਆਵਾਜ਼ ਹੈ।
ਹੂੰ
ਇੱਥੇ ਚੋਣ ਕਮਿਸ਼ਨ ਚੁੱਪ ਹੈ। ਸੋ ਰਾਹੁਲ ਗਾਂਧੀ ਕਹਿੰਦੇ ਕਿ ਇਹ ਤਾਂ ਮੋਦੀ ਮੀਡੀਆ ਪੋਲ ਨੇ।
ਹੂੰ
ਪ੍ਰਤਾਪ ਸਿੰਘ ਬਾਜਵਾ ਦੀ ਆਪਾਂ ਗੱਲ ਕਰ ਲਈ, ਡਾਕਟਰ ਧਰਮਵੀਰ ਗਾਂਧੀ ਨੇ ਵੀ ਉਸੇ ਤਰ੍ਹਾਂ ਦੀ ਗੱਲ ਕੀਤੀ ਹੈ ਕਿ ਇਹ Exit Poll ਹੈ ਜਿਹੜੇ, ਇਹ ਤਾਂ ਬਿਲਕੁਲ
ਹੂੰ ਹੂੰ
ਭਾਜਪਾ ਸਪਾਂਸਰ ਨੇ, ਜੋ ਭਾਜਪਾ ਨੇ ਕਰਕੇ ਦੇਤਾ ਉਹਨਾਂ ਨੇ ਉਹ ਕਰਤਾ।
ਹੂੰ
ਉਹ ਕਹਿੰਦੇ ਕਿ ਚੋਣ ਕਮਿਸ਼ਨ ਤਾਂ ਅੰਪਾਇਰ ਦਾ ਕੰਮ ਕਰਦਾ ਹੈ ਭਾਜਪਾ ਦੀ ਮਦਦ ਲਈ।
ਹੂੰ
ਤੇ ਉਧਰਲੇ ਪਾਸੇ ਮਮਤਾ ਨੇ ਵੀ ਕਹਿਤਾ ਕਿ ਕਈ ਭਾਜਪਾ ਦੀ ਮਦਦ ਕਰ ਰਹੇ ਨੇ।
ਹੂੰ
ਔਰ ਤੁਸੀਂ ਆਪ ਜਾ ਕੇ ਦੇਖੋ, ਵਿਰੋਧੀ ਧਿਰ ਦੇ ਤਕਰੀਬਨ ਤਕਰੀਬਨ, ਭਾਵੇਂ ਬਹੁਜਨ ਸਮਾਜ ਪਾਰਟੀ ਹੋਵੇ, ਭਾਵੇਂ ਅਜੇ ਮੈਨੂੰ ਅਕਾਲੀ ਦਲ ਚੋਂ ਕਿਸੇ ਦਾ ਬਿਆਨ ਨਹੀਂ ਨਜ਼ਰ ਆਇਆ, ਉਹਨਾਂ ਦੇ ਆਗੂ ਵੀ ਇਹੀ ਕਹਿੰਦੇ ਹੋਣਗੇ। ਕਾਂਗਰਸ ਪਾਰਟੀ ਦਾ ਜਿਹੜਾ ਇੰਡੀਆ ਗੱਠਜੋੜ ਹੈ 26-27 ਪਾਰਟੀਆਂ ਦਾ, ਉਹਨਾਂ ਦਾ ਦੋਸ਼ ਵੀ ਇਹੀ ਹੈ ਕਿ ਇਹ ਤਾਂ ਭਾਰਤੀ ਜਨਤਾ ਪਾਰਟੀ ਵੱਲੋਂ ਸਪਾਂਸਰ ਕੀਤਾ ਵਾ। ਇੱਕ ਹੋਰ ਆਗੂ ਨੇ ਬੜੀ ਵਧੀਆ ਗੱਲ ਦੱਸੀ ਉਹ ਕਹਿੰਦਾ ਜੀ ਮੰਨ ਲਓ ਜੇ ਸਰਕਾਰ ਬਦਲ ਗਈ, ਜੇ ਆਗੂ ਨਹੀਂ ਮਾਹਰ ਆ, ਜਿੰਨਾ ਇਹ ਪਿੰਜਰੇ ਦੇ ਤੋਤੇ ਨੇ ਇਹ ਸਭ ਤੋਂ ਪਹਿਲਾਂ ਉੱਥੇ ਜਾ ਖੜਨਗੇ
ਜੀ, ਜੀ।
ਹਾਂਜੀ ਦੱਸੋ ਸਾਨੂੰ ਕੀ ਹੁਕਮ ਹੈ, ਆਹਾ ਇਹਨਾਂ ਨਾਲ ਕੀਤਾ ਹੋਇਆ, ਬੋਲੋ ਕਿਹਨੂੰ ਚੱਕ ਕੇ ਲਈਏ। ਜਦੋਂ ਜ਼ਿੰਮੇਵਾਰ ਪੋਸਟਾਂ ਦੇ ਉੱਤੇ ਬੈਠੇ ਅਧਿਕਾਰੀ ਆਪਣੇ ਆਪ ਨੂੰ ਉਸ ਪਾਰਟੀ ਦੇ ਵਿੱਚ ਲਿਪਤ ਕਰ ਲੈਣ ਤਾਂ ਅਹੁਦੇ ਦੀ ਮਰਿਆਦਾ ਨਹੀਂ ਰਹਿੰਦੀ। ਜਿਵੇਂ ਡਾਕਟਰ ਮਨਮੋਹਨ ਸਿੰਘ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿਤਾ ਕਿ ਉਹਨਾਂ ਨੇ ਭਾਸ਼ਣਾਂ ਵਿੱਚ ਅਹੁਦੇ ਦੀ ਮਰਿਆਦਾ ਨਹੀਂ ਰੱਖੀ, ਪਰ ਇਹਦਾ ਜਵਾਬ ਨਹੀਂ ਦਿੱਤਾ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ। ਇਹ ਉਦੋਂ ਹੀ ਲੋਕਾਂ ਦੇ ਗਲੇ 'ਚੋਂ ਉਤਰਨਗੇ। ਆਮ ਤੌਰ ਤੇ ਮੰਨ ਲਓ ਆਪਾਂ ਆਪਣੇ ਸ਼ਹਿਰ ਦਾ ਆਪਾਂ ਬੂਥ ਘੁੰਮੇ ਆ, ਆਪਾਂ ਨੂੰ ਪਤਾ ਵੀ ਕਿਹਦੇ ਕਿਹਦੇ ਵਿੱਚ ਮੁਕਾਬਲਾ ਚੱਲ ਰਿਹਾ ਹੈ। ਜੇ ਉਹ ਸਾਰਾ ਕੁਝ ਉਹਦੇ ਉਲਟ ਆ ਜਾਵੇ ਤੇ ਫਿਰ ਤੁਸੀਂ ਕੀ ਕਹੋਗੇ? ਸੋ ਦੇਖਣ ਨੂੰ ਲੱਗਦਾ ਧਰਮਿੰਦਰ ਜੀ ਕਿ ਇਹ ਸਾਰਾ ਮਾਮਲਾ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਸੰਵੇਦਨਸ਼ੀਲਤਾ ਵਾਲਾ ਹੈ। ਜਿਹੜਾ ਚੋਣ ਕਮਿਸ਼ਨ ਤੇ ਇਲਜ਼ਾਮ ਲੱਗੇ ਕਿ ਚੋਣ ਕਮਿਸ਼ਨ ਨੇ ਆਪਦੀ ਨਿਰਪੱਖਤਾ ਵਾਲੀ ਨਹੀਂ ਨਿਭਾਈ। ਮੈਂ ਕੱਲ ਕਿਸੇ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਵੀ ਡਾਕਟਰ ਮਨੋਹਰ ਸਿੰਘ ਗਿੱਲ ਤੇ TN session ਇਹਨਾਂ ਵਰਗੇ ਚੋਣ ਕਮਿਸ਼ਨਰ ਨਹੀਂ ਆਏ ਜਿਨ੍ਹਾਂ ਨੇ ਇਸ ਅਹੁਦੇ ਦੀ ਮਾਨ ਮਰਿਆਦਾ ਰੱਖੀ ਸੀ। ਤੇ ਜੇ ਇਹ ਸੰਵਿਧਾਨਕ ਅਹੁਦੇ ਵੀ ਰਾਜਸੀ ਆਗੂਆਂ ਦੇ ਹੁਕਮਾਂ ਤੇ ਚੱਲਣੇ ਨੇ ਤੇ ਫਿਰ ਅਸੀਂ ਲੋਕਤੰਤਰ ਤੇ ਇਹਦੇ ਵਿੱਚ ਕੀ ਕਹਾਂਗੇ? ਇਹ ਲੋਕਤੰਤਰ ਫਿਰ ਲੋਕਤੰਤਰ ਨਹੀਂ ਰਹਿੰਦਾ, ਫਿਰ ਤਾਂ ਇਹ ਮਤਲਬ ਜੋਕਤੰਤਰ, ਡੰਡਾ ਤੰਤਰ, ਜੋ ਮਰਜ਼ੀ ਕਹਿ ਲਓ, ਕਿਸੇ ਦੇ ਇੱਕ ਰਖੇਲ ਬਣ ਕੇ ਰਹਿ ਜਾਂਦਾ ਹੈ। ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਇਹਨਾਂ ਅਹੁਦਿਆਂ ਦੀ ਮਾਨ ਮਰਿਆਦਾ ਬਹੁਤ ਉੱਚੀ ਹੈ ਤੇ ਉਹਦੇ ਉੱਤੇ ਬੈਠੇ ਲੋਕ ਇਹਦੀ ਮਾਨ ਮਰਿਆਦਾ ਨੂੰ ਕਾਇਮ ਰੱਖਣ। ਜਿਵੇਂ ਦੂਜਿਆਂ ਨੇ ਸ਼ਿਕਾਇਤਾਂ ਕੀਤੀਆਂ ਨੇ ਵੀ ਸਾਡੀਆਂ ਸ਼ਿਕਾਇਤਾਂ ਦਾ ਕੋਈ ਨਿਪਟਾਰਾ ਨਹੀਂ, ਕੋਈ ਜਵਾਬ ਨਹੀਂ, ਤੇ ਜੇ ਸਾਡੇ ਖਿਲਾਫ ਕੋਈ ਹੋ ਜੇ ਤੇ 5 ਮਿੰਟ 'ਚ ਖੜੇ ਹੋ ਜਾਂਦੇ ਸੀ। ਇਸ ਕਰਕੇ ਚੋਣ ਕਮਿਸ਼ਨ ਦਾ ਜਿਹੜਾ ਇਹ ਸਵਾਲ ਉੱਠਦੇ ਹੈ, ਤੁਸੀਂ ਦੇਖ ਲਿਓ ਜਦੋਂ ਇਹ ਨਤੀਜੇ ਆ ਗਏ ਤਾਂ ਬਹੁਤਿਆਂ ਨੇ ਠੀਕਰਾ ਚੋਣ ਕਮਿਸ਼ਨ ਤੇ ਹੀ ਭੰਨਣਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा सर।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।